ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਹੁਤ ਹੀ ਜ਼ਿਆਦਾ ਟੇਸਟੀ ਚਟਪਟਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹ ਬਣਾਵਾਂਗੇ ਆਪਾਂ ਲਸਣ, ਹਰੀ ਮਿਰਚ ਤੇ ਅੰਬ ਦਾ। ਬਹੁਤ ਜ਼ਿਆਦਾ ਟੇਸਟੀ ਚਟਪਟਾ ਮਿੰਟਾਂ ਸਕਿੰਟਾਂ 'ਚ ਬਣ ਕੇ ਤਿਆਰ ਹੋਣ ਵਾਲਾ ਅਚਾਰ ਹੈ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਅੱਠ ਦਸ ਜਿਹੜੀਆਂ ਹਰੀਆਂ ਮਿਰਚਾਂ ਲੈ ਲਈਆਂ ਨੇਗੀਆਂ ਤੇ ਨਾਲ ਹੀ ਆਪਾਂ ਦੋ ਮੁੱਠੀ ਲਸਣ ਲੈ ਲਈਏ ਛਿੱਲ ਕੇ ਤੇ ਇੱਕ ਅੰਬ ਲੈ ਲਿਆ ਹੈਗਾ। ਇਹ ਖੱਟਾ ਮਿੱਠਾ ਅੰਬ ਹੈਗਾ ਤੇ ਬਹੁਤ ਹੀ ਵਧੀਆ ਜਿਹੜਾ ਜਿਹੜਾ ਇਹਦਾ ਅਚਾਰ ਹੈਗਾ ਤਿਆਰ ਹੁੰਦਾ ਹੈਗਾ ਖੱਟ ਮਿੱਠਾ ਚਟਪਟਾ ਬਣ ਕੇ। ਤੇ ਇੱਧਰ ਆਪਾਂ ਇੱਕ ਕੁੰਡਾ ਲੈ ਲਿਆ, ਕੁੰਡੇ ਦੇ ਵਿੱਚ ਆਪਾਂ ਲਸਣ ਪਾ ਲਿਆ। ਲਸਣ ਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਰਗੜਨਾ, ਇਹਨੂੰ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਨਾ ਹੈਗਾ। ਮਤਲਬ ਕਿ ਜਿਵੇਂ ਆਪਾਂ ਚੌਪਰ 'ਚ ਚੌਪ ਵੀ ਕਰ ਸਕਦੇ ਹੈਗੇ ਜਾਂ ਮਿਕਸੀ 'ਚ ਇਹਨੂੰ ਹਲਕਾ ਜਿਹਾ ਰੁਕ ਰੁਕ ਕੇ ਚਲਾ ਕੇ ਜਿਹੜਾ ਇਹ ਤਿਆਰ ਕਰ ਸਕਦੇ ਹਾਂ ਲਸਣ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਆਪਾਂ ਲਸਣ ਤਿਆਰ ਕਰ ਲਿਆ ਹੈਗਾ ਤੇ ਇਹਨੂੰ ਇੱਕ ਬਰਤਨ 'ਚ ਕੱਢ ਲਵਾਂਗੇ ਤੇ ਦੁਬਾਰੇ ਆਪਾਂ ਉਸੇ ਕੁੰਡੇ ਦੇ ਵਿੱਚ ਜਿਹੜੀਆਂ ਮਿਰਚਾਂ ਨੇ ਉਹਨਾਂ ਨੂੰ ਵੀ ਦਰਦਰਾ ਜਿਹਾ ਕੁੱਟ ਲਵਾਂਗੇ ਤੇ ਛੋਟੇ ਛੋਟੇ ਪੀਸਾਂ ਦੇ ਵਿੱਚ ਆਪਾਂ ਜਿਹੜੀਆਂ ਮਿਰਚਾਂ ਪਾ ਲਵਾਂਗੇ ਇਹਦੇ ਵਿੱਚ ਕੱਟ ਕੇ। ਤੇ ਇਹ ਜ਼ਿਆਦੀਆਂ ਤਿੱਖੀਆਂ ਮਿਰਚਾਂ ਨਹੀਂ ਹੈਗੀਆਂ ਗੀਆਂ ਤੇ ਨੋਰਮਲ ਜਿਹੀਆਂ, ਮਤਲਬ ਕਿ ਤਿੱਖੀਆਂ ਮਿਰਚਾਂ ਨੇ, ਜ਼ਿਆਦਾ ਨਹੀਂ ਹੈਗੀਆਂ ਗੀਆਂ। ਤੇ ਇੱਦਾਂ ਦਾ ਜਿਹੜਾ ਅਚਾਰ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇੱਕ ਵਾਰ ਜਿਹੜਾ ਇਹ ਅਚਾਰ ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਨਾ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋਗੇ ਤੇ ਬਹੁਤ ਹੀ ਜਲਦੀ ਬਸ ਪੰਜ ਸੱਤ ਮਿੰਟਾਂ 'ਚ ਜਿਹੜਾ ਅਚਾਰ ਬਣ ਕੇ ਤਿਆਰ ਹੋ ਜਾਂਦਾ। ਤੇ ਇਹ ਜਿਹੜੀਆਂ ਆਪਾਂ ਮਿਰਚਾਂ ਸੀਗੀਆਂ ਉਹ ਵੀ ਆਪਾਂ ਨੇ ਕੱਢ ਲਈਆਂ ਨੇਗੀਆਂ ਰਗੜ ਕੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅੰਬ ਹੈਗਾ ਇਹਨੂੰ ਛਿੱਲ ਲਿਆ ਹੈਗਾ ਤੇ ਇਹ ਖੱਟ ਮਿੱਠਾ ਅੰਬ ਹੈਗਾ ਤੇ ਇਹ ਆਪਾਂ ਅੱਧਾ ਕੁ ਅੰਬ ਹੈਗਾ ਆਪਾਂ ਯੂਜ਼ ਕਰ ਲਵਾਂਗੇ। ਤੇ ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਪਾ ਲਵਾਂਗੇ ਕੁੰਡੇ ਦੇ ਵਿੱਚ ਤੇ ਇਹਨੂੰ ਵੀ ਆਪਾਂ ਦਰਦਰਾ ਜਿਹਾ ਰਗੜ ਲਵਾਂਗੇ। ਤੇ ਜਿਹੜਾ ਇਹ ਅਚਾਰ ਹੈ ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੁੰਦਾ ਹੈਗਾ। ਸਫ਼ਰ 'ਚ ਵੀ ਲਿਜਾ ਸਕਦੇ ਹੋ ਜਿਹੜਾ ਅਚਾਰ ਹੈ ਤੇ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋਗੇ ਤੇ ਇਹ ਖਰਾਬ ਨਹੀਂ ਹੁੰਦਾ ਹੈਗਾ ਗਾ, ਕਿਉਂਕਿ ਆਪਾਂ ਇਹਨਾਂ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਤਿਆਰ ਕਰਾਂਗੇ ਜਿਹੜਾ ਅਚਾਰ ਹੈਗਾ। ਤੇ ਇਹ ਜਿਹੜਾ ਅੰਬ ਹੈਗਾ ਇਹ ਵੀ ਆਪਾਂ ਦਰਦਰਾ ਜਿਹਾ ਕੁੱਟ ਕੇ ਹੈ ਜਿਹੜਾ ਤਿਆਰ ਕਰ ਲਿਆ ਹੈਗਾ ਤੇ ਚਾਹੇ ਤੁਸੀਂ ਚੋਪਰ 'ਚ ਚੌਪ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਵੀ ਸਾਈਡ 'ਤੇ ਰੱਖ ਲਵਾਂਗੇ ਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਵਾਂਗੇ। ਫਰਾਈ ਪੈਨ ਦੇ ਵਿੱਚ ਪਾ ਲਵਾਂਗੇ ਆਪਾਂ ਦੋ ਤਿੰਨ ਚਮਚੇ ਸਰ੍ਹੋਂ ਦੇ ਤੇਲ ਦੇ। ਤੇ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਲਸਣ। ਲਸਣ ਨੂੰ ਆਪਾਂ ਹਲਕਾ ਜਿਹਾ ਸੁਨਹਿਰੀ ਹੋਣ ਤੱਕ ਭੁੰਨ ਲਵਾਂਗੇ ਤੇ ਤਾਂ ਕਿ ਜਿਹੜਾ ਲਸਣ ਦਾ ਕੱਚਾਪਣ ਹੈਗਾ ਨਿਕਲ ਜਾਵੇ। ਤੇ ਇਹਦਾ ਜਿਹੜਾ ਮਸਾਲਾ ਹੈਗਾ, ਆਪਾਂ ਨੇ ਇੱਕ ਮਸਾਲਾ ਪਹਿਲਾਂ ਬਣਾਇਆ ਸੀ ਅਚਾਰ ਦਾ ਤੇ ਇਹ ਅੱਜ ਮੈਂ ਸਿੰਪਲ ਜਿਹਾ ਜਿਹੜਾ ਅਚਾਰ ਦਾ ਮਸਾਲੇ ਨਾਲ ਹੀ ਤਿਆਰ ਕਰੂੰਗੀ ਇਹਨੂੰ, ਜਿਹਦੇ ਵਿੱਚ ਕਿ ਮੈਂ ਸੌਂਫ, ਜੀਰਾ ਤੇ ਸਾਬਤ ਧਨੀਆ, ਕਾਲੀ ਮਿਰਚ ਤੇ ਦੋ ਤਿੰਨ ਸੁੱਕੀਆਂ ਲਾਲ ਮਿਰਚਾਂ ਰਗੜ ਕੇ ਤਿਆਰ ਪਾ ਕੇ ਤਿਆਰ ਕੀਤਾ ਜਿਹੜਾ ਮਸਾਲਾ, ਉਹੀ ਪਾਵਾਂਗੇ। ਉਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈਗਾ। ਹਲਕਾ ਜਿਹਾ ਜਦੋਂ ਜਿਹੜਾ ਕਲਰ ਹੈਗਾ ਲਸਣ ਦਾ ਚੇਂਜ ਹੋ ਗਿਆ ਤਾਂ ਆਪਾਂ ਐਡ ਕਰਤੀਆਂ ਇਹਦੇ ਵਿੱਚ ਮਿਰਚਾਂ। ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਸੀ, ਇਹਨਾਂ ਨੂੰ ਵੀ ਦੋ ਤਿੰਨ ਮਿੰਟ ਆਪਾਂ ਲਸਣ ਦੇ ਨਾਲ ਭੁੰਨ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਐਡ ਕਰ ਦੇਵਾਂਗੇ ਜਿਹੜਾ ਅੰਬਾ ਰਗੜ ਕੇ ਰੱਖਿਆ ਆਪਾਂ, ਅਤੇ ਉਹ ਵੀ ਇਹਦੇ ਵਿੱਚ ਐਡ ਕਰਤਾ ਅਤੇ ਅੰਬ ਨੂੰ ਵੀ ਆਪਾਂ ਦੋ ਤਿੰਨ ਮਿੰਟ ਭੁੰਨ ਲਵਾਂਗੇ ਮਿਰਚਾਂ ਅਤੇ ਲਸਣ ਦੇ ਨਾਲ। ਇਹ ਮੈਂ ਦੋ ਮੁੱਠੀ ਜਿਹੜਾ ਲਸਣ ਲੈਤਾ ਸੀਗਾ, ਜਿਵੇਂ ਅੱਧੀ ਕੌਲੀ ਦੇ ਕਰੀਬ ਲਸਣ ਸੀਗਾ ਅਤੇ ਅੱਧੀ ਕੌਲੀ ਹਰੀ ਮਿਰਚ ਸੀਗੀ ਅਤੇ ਅੱਧੀ ਕੌਲੀ ਦੇ ਕਰੀਬ ਹੀ ਜਿਹੜਾ ਆਪਾਂ ਨੇ ਲੈ ਲਿਆ ਸੀਗਾ ਅੰਬ, ਅਤੇ ਇਹ ਮਤਲਬ ਕਿ ਡੇਢ ਕੌਲੀ ਦੇ ਕਰੀਬ ਜਿਹੜਾ ਆਪਣਾ ਸਮਾਨ ਹੈਗਾ। ਇਹ ਤੁਸੀਂ ਵੱਧ ਘੱਟ ਆਪਣੇ ਅਨੁਸਾਰ ਕਰ ਸਕਦੇ ਹੋਗੇ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਸੁੱਕੇ ਮਸਾਲੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਜਿਹੜੀ ਹੈਗੀ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ। ਉਸ ਤੋਂ ਬਾਅਦ ਹਲਦੀ ਪਾਊਡਰ ਅਤੇ ਸਵਾਦ ਅਨੁਸਾਰ ਨੂਣ ਅਤੇ ਜਿਹੜਾ ਆਪਾਂ ਮਸਾਲਾ ਰਗੜ ਕੇ ਤਿਆਰ ਕੀਤਾ ਹੋਇਆ ਹੈਗਾ ਉਹ ਐਡ ਕਰ ਦੇਵਾਂਗੇ ਦੋ ਤਿੰਨ ਚਮਚੇ। ਅਤੇ ਜਿਹੜੀ ਇਹ ਮਿਰਚ ਮੈਂ ਲਾਲ ਐਡ ਕੀਤੀ ਹੈ, ਕਿਉਂਕਿ ਜਿਹੜੀ ਮਿਰਚ ਹੈਗੀ ਇਹ ਹਰੀ ਵਾਲੀ ਇਹ ਤਿੱਖੀ ਘੱਟ ਹੈਗੀ, ਤਾਂ ਕਰਕੇ ਇਹਦੇ ਵਿੱਚ ਲਾਲ ਮਿਰਚ ਪਾਊਡਰ ਮੈਂ ਐਡ ਕੀਤਾ ਹੈਗਾ ਥੋੜ੍ਹਾ ਜਿਹਾ ਚਟਪਟਾ ਕਰਨ ਵਾਸਤੇ। ਅਤੇ ਉਸ ਤੋਂ ਬਾਅਦ ਜਿਹੜਾ ਅਚਾਰ ਆਪਾਂ ਇੱਕ ਦੋ ਮਿੰਟ ਇਹਨੂੰ ਆਪਾਂ ਮਸਾਲਿਆਂ ਸਮੇਤ ਭੁੰਨ ਲਵਾਂਗੇ ਅਤੇ ਬਹੁਤ ਹੀ ਵਧੀਆ ਇਹ ਟੇਸਟੀ ਜਿਹੜਾ ਅਚਾਰ ਮਿੰਟਾਂ ਸਕਿੰਟਾਂ 'ਚ ਦੀ ਆਪਣੇ ਆਪ ਬਣ ਕੇ ਤਿਆਰ ਹੋ ਜਾਊਗਾ। ਅਤੇ ਨਾਲ ਦੀ ਨਾਲ ਹੀ ਜਿਹੜਾ ਗੈਸ ਹੈਗਾ, ਜਦੋਂ ਆਪਾਂ ਮਸਾਲੇ ਪਾਉਣੇ ਹੈਗੇ ਉਦੋਂ ਬੰਦ ਕਰ ਦੇਣਾ, ਕਿਉਂਕਿ ਜਿਹੜਾ ਆਪਣਾ ਫਰਾਈ ਪੈਨ ਆ ਉਹ ਕਾਫੀ ਗਰਮ ਹੁੰਦਾ ਹੈਗਾ ਅਤੇ ਉਹਦੇ ਵਿੱਚ ਜਿਹੜੇ ਮਸਾਲੇ ਹੈਗੇ ਪੱਕ ਜਾਂਦੇ ਨੇਗੇ। ਅਤੇ ਉਸ ਤੋਂ ਬਾਅਦ ਆਪਾਂ ਇਹ ਜਿਹੜਾ ਤੇਲ ਹੈਗਾ ਆਟੋਮੈਟਿਕ ਹੀ ਰਿਲੀਜ਼ ਕਰ ਦਿੰਦਾ ਹੈਗਾ ਅਚਾਰ, ਅਤੇ ਜਿਹੜਾ ਅਚਾਰ ਬਣ ਕੇ ਆਪਣਾ ਬਿਲਕੁਲ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਧੰਨ।